ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਦੋਸਤੋ Dulla Bagga Pind ਪਹੁੰਚ ਚੁੱਕਿਆ ਹੈ ਅਤੇ ਹੁਣ ਕਦੋਂ Dulla Bagga Pind ਪਹਿਲਾ kabaddi ਕੱਪ ਖੇਡੇਗਾ। ਤਾਂ ਦੋਸਤੋ, ਸਭ ਤੋਂ ਪਹਿਲਾ ਸੰਭਾਵਨਾ ਹੈ ਦੁਗਾਲ ਪਟਿਆਲੇ ਦੇ ਵਿੱਚ, ਜਿੱਥੇ ਦੋਸਤੋ 22 ਅਤੇ 23 ਜਨਵਰੀ ਨੂੰ ਦੋਸਤੋ ਵੱਡਾ kabaddi ਕੱਪ ਹੋਵੇਗਾ, ਜਿਹਦੇ ਵਿੱਚ ਲੱਖ ਅਤੇ 75 ਵੱਡੇ ਪ੍ਰਾਈਜ਼ ਹੋਣਗੇ ਅਤੇ ਬੈਸਟ ਨੇ 51 51 ਹਜ਼ਾਰ ਰੁਪਏ ਹੋਣਗੇ। ਇੱਥੇ Dulla Bagga Pind 100% ਖੇਡੂਗਾ। ਜੇਕਰ ਇੱਥੇ ਨਹੀਂ ਖੇਡਿਆ ਤਾਂ ਦੋਸਤੋ ਸਿਹਾਲ ਜ਼ਿਲ੍ਹੇ ਸੰਗਰੂਰ ਦੇ ਵਿੱਚ ਹਰ ਵਾਰ ਦੋਸਤੋ Dulla Bagga Pind ਪਹਿਲਾ kabaddi ਕੱਪ ਖੇਡਦਾ ਹੁੰਦਾ। ਇਹ ਦੋਸਤੋ 4 ਫਰਵਰੀ 2024 ਨੂੰ ਹੋਵੇਗਾ, ਜਿੱਥੇ ਸੱਦੀਆਂ ਹੋਈਆਂ 8 ਕਲੱਬਾਂ ਦੇ ਮੁਕਾਬਲੇ ਹੋਣਗੇ। ਫਸਟ ਇਨਾਮ 2 ਲੱਖ ਅਤੇ ਸੈਕਿੰਡ 1.5 ਲੱਖ ਰੁਪਏ ਹੋਵੇਗਾ ਤੇ ਬੈਸਟਨ ਲੱਖ ਲੱਖ ਰੁਪਏ ਹੋਣਗੇ। ਜੇਕਰ ਆਪਾਂ ਹੁਣ ਦੁੱਲੇ ਦੀ ਗੱਲ ਕਰੀਏ ਤਾਂ ਦੁੱਲਾ ਦੋਸਤੋ ਦੁਗਾਲ ਦੇ ਵਿੱਚ ਸ਼ਾਇਦ ਲੱਗਦਾ ਖੇਡ ਸਕਦਾ ਹੈ ਅਤੇ Pala Jalalpur ਵੀ ਦੋਸਤੋ ਬਹੁਤ ਜਲਦ ਪੰਜਾਬ ਦੀ ਧਰਤੀ ਉੱਤੇ ਆਊਗਾ ਅਤੇ ਦੁਗਾਲ ਦੇ kabaddi ਕੱਪ ਉੱਤੇ ਖੇਡਦਾ ਆਪਾਂ ਨੂੰ ਦਿਸੂਗਾ ਦੋਸਤੋ। ਤਾਂ ਇਸ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।